ਇੱਥੇ ਤਾਂ ਹਮੇਸ਼ਾ ਪਾਰਟੀ ਤੇ ਤਾਂ ਮੈਚ ਲੱਗਦਾ।
ਨਹੀਂ ਬਈ, ਜਿਹੜੀ ਟੀਮ ਜਿੱਤਦੀ ਆ, ਇੰਜੋਇਮੈਂਟ ਕਰਦੀ ਆ, ਉਹ ਪਾਰਟੀ ਕਰੂ।
ਯਾਰ ਤੇਰਾ ਵਿਜੇ ਮਾਲਗਾ ਬੈਠਾ, ਤੈਨੂੰ ਕੀ ਡਿੱਕਾ?
ਆ ਤੈਨੂੰ ਕੀ ਡਿੱਕਾ? ਮੈਂ
ਮਾਲੀਆ ਸਾਹਿਬ ਆ ਬੈਠੇ ਆ।
ਬਈ ਬਾਕੀ ਗੱਲਾਂ ਬਈ ਬਾਕੀ ਗੱਲਾਂ ਬਾਅਦ ਦੀਆਂ, ਸਾਡੀ ਟੀਮ ਦਾ ਬੈਸਟ ਪਲੇਅਰ ਆ ਇਹ।
ਭੱਜ ਜਾਣਾ, ਹੈਲੋ, ਮੈਂ ਭੱਜ ਜਾਣਾ, ਤੈਨੂੰ ਕੀ ਡਿੱਕਾ?
ਇੱਕ ਤਾਂ ਹੁਣ
ਪਹਿਲੇ ਓਵਰ ਤੋਂ ਲੈ ਕੇ ਚਾਚੂ 8ਵੇਂ 9ਵੇਂ ਓਵਰ ਤੱਕ ਖੜਾ ਰਿਹਾ ਬੰਦਾ। ਬਹੁਤ ਸੋਹਣਾ ਸ਼ਾਟ ਆ ਸੋਲੀ, ਨਹੀਂ ਫੜੀ ਜਾਣੀ ਇਹਨਾਂ ਤੋਂ ਯਾਰ, ਕਿੱਥੇ ਫੜੀ ਜਾਣੀ ਆ। ਆ ਕੈਚ ਕਰ ਗਿਆ।
ਕ੍ਰਿਕਟ ਸ਼ੁਰੂ ਕਰਤੀ ਆ ਤੇ ਤੜਕੇ ਹੀ ਆ ਚੁੱਕੇ ਆ 6 ਵਜੇ ਲੋਪੋ ਦੇ ਵਿੱਚ। ਸੁਜਿੰਦਰ ਬਾਈ ਦੇ ਪਿੰਡ। ਉਹ ਬੋਲਿੰਗ ਦੀ ਪ੍ਰੈਕਟਿਸ ਕਰੀ ਜਾਂਦਾ, ਇਹਨੂੰ ਇਹ ਨਹੀਂ ਪਤਾ ਵੀ ਇਹਦੇ ਕੁੱਟ ਕਿੰਨੀ ਪੈਣੀ ਆ ਹੁਣ ਬੋਲਿੰਗ 'ਚ। ਇਹ ਹਿਸਾਬ ਕਿਤਾਬ ਨਹੀਂ। ਉਧਰ ਨਾਲ ਕੀਪਰ ਖੜਾ, ਉਧਰ ਸੰਜੂ ਸੈਮਸਨ, ਤੇ ਇਧਰ ਆ ਕੀ ਚੱਕਰ ਤੇਰਾ? ਅੱਛਾ, ਇਹ ਫੁਟੇਜ ਵਾਸਤੇ ਜਤਨ ਸੱਪਰੂ ਹੁਣੀ ਫਿਰਦੇ ਆ।
YouTube।
ਜਤਨ ਸੱਪਰੂ ਹੁਣੀ। ਇਹ ਬੈਟ ਕੱਲੇ ਕੱਲੇ ਨੂੰ ਬਾਈ ਇਹ?
ਹਾਂਜੀ, ਬੈਟ ਤਾਂ 2 ਹੋਰ ਪਏ ਆ।
ਕੱਲੇ ਕੱਲੇ ਨੂੰ ਬੈਟ? ਅੱਛਾ ਠੀਕ ਆ, ਤੇ ਆਜੋ ਫਿਰ ਮੈਚ ਲਾਉਨੇ ਆ ਆਪਾਂ। ਜੰਤ ਹੋਰ ਆਉਂਦੀ ਆ?
ਹਾਂਜੀ ਹਾਂਜੀ,
ਆ ਜਾਓ।
ਹੋ ਗਏ।
ਬੰਦੇ ਵੰਡਣ ਲੱਗੇ ਆ। ਵੀਰੇ ਕਿਹੜੇ ਕਿਹੜੇ ਤੁਸੀਂ?
ਕਰਨਾ ਤੇ ਸੋਲ ਇੱਕੋ ਜਿਹੇ ਆ।
ਕਰਨ ਦਾ ਇੱਕੋ ਜਿਹੇ ਆ, ਹਾਂ।
ਹਾਂ, ਸੋ ਇਹ ਅੱਡੋ ਅੱਡ ਹੋ ਜਾਓ।
ਆਪਾਂ ਅੱਡ ਅੱਡ ਦੁਸ਼ਮਣ ਪਾਰਟੀ ਜਾਂ।
ਠੀਕ ਆ, ਇੱਕ ਮਿੰਟ ਮੈਂ ਤੁਹਾਨੂੰ ਦੱਸਦਾ।
ਹਾਂ,
ਮੈਂ ਤੇ ਹਰਭੇਜ ਇੱਕੋ ਜਿਹੇ ਹੀ ਆ।
ਬਸ ਠੀਕ ਹੈ,
ਇਹਨਾਂ ਚੋਂ ਦੱਸ ਕੌਣ ਲੈਣਾ?
ਜਿਹੜਾ ਮਰਜੀ।
ਹਰਭੇਜ, ਤੂੰ ਦੱਸ ਕੌਣ ਲੈਣਾ?
ਚਾਚਾ।
ਚੱਲ ਹਰਭੇਜ ਤੇਰੇ ਵਾਲੀ।
ਚਾ ਸਾਹਿਲ ਮੇਰੇ ਲਈ ਆ ਕਰਨ ਤੇ ਤੁਸੀਂ ਦੋਨੇ ਤੇ ਤੀਜਾ।
ਹਾਂ, ਤੇ ਨਿੱਕਾ ਤੇ ਪ੍ਰੀਤ ਆ, ਇਹ ਵੀ ਤਕਰੀਬਨ ਇੱਕੋ ਜਿਹੀ ਆ।
ਹਾਂ, ਇੱਕੋ ਜਿਹੀ ਆ ਪ੍ਰੀਤ, ਉਹਨੂੰ ਪਤਾ ਵਾ। ਪ੍ਰੀਤ ਪ੍ਰੀਤ ਸਾਡੇ ਲਈ।
ਪ੍ਰੀਤ ਤੁਹਾਡੇ ਵਾਲੀ ਆ, ਨਿੱਕਾ ਸਾਡੇ ਵਾਲੀ।
ਕੁੱਲਾ ਵੀ ਆ, ਕੁੱਲਾ ਕੁੱਲਾ।
ਮੈਂ ਤੈਨੂੰ ਦੱਸਦਾ, ਕੁੱਲਾ ਦੋਨੇ ਨਹੀਂ।
ਤੇ ਦੂਜੀ ਗੱਲ, ਇੱਧਰ ਬਾਲ ਗਈ ਕੰਧੋਂ ਪਾਰ।
ਜਸ਼ਨ ਆਉਂਦਾ।
ਕੰਧੋਂ ਪਾਰ ਗਈ, ਆਊਟ ਆ।
ਹਾਂ,
ਉਧਰਲੇ ਪਾਸੇ ਮਗਰਲੇ ਪਾਸੇ ਵੀ ਕੰਧੋਂ ਪਾਰ ਗਈ, ਗਰਾਊਂਡ ਤੋਂ ਬਾਹਰ ਗਈ, ਬਾਉਂਡਰੀ ਤੋਂ ਬਾਹਰ ਗਈ, ਆਊਟ ਆ।
ਬਾ ਗਰਾਊਂਡ ਤੋਂ ਬਾਹਰ ਗਈ ਆਊਟ।
ਉੜਦੀ ਚਲੀ ਗਈ।
ਸਟੇਟ ਤੇ ਆ, ਲੈਗ ਤੇ ਆ।
ਉਹ ਉੱਥੇ ਛੱਕਾ, ਉਹ ਉੱਥੇ ਛੱਕਾ ਹਰ ਜੀ।
ਸਟੇਟ ਤੇ ਲੈਗ ਤੇ ਸਕੋਰ ਆ,
ਹਾਂ
ਹਾਂ ਵਾਹ, ਉਧਰ ਨੂੰ ਚੌਕਾ ਛੱਕਾ।
ਚੌਕਾ ਛੱਕਾ। ਤੇ ਉਹ ਦਰਖਤ ਟੱਪੇ।
ਨਹੀਂ ਨਹੀਂ, ਉਹ ਆਪਾਂ ਆਪੇ ਹੀ ਸਮਝੌਤਾ ਕਰ ਲੈਣਾ।
ਵਾਹ, ਚੌਕਾ ਛੱਕਾ।
ਅੱਛਾ, ਦੰਦ ਚੜ੍ਹ ਤੋਂ ਪਤਾ ਲੱਗ ਜੂ। ਤੇ ਸ਼ੁਰੂ ਕਰਦੇ ਆ।
ਓਕੇ।
ਟਾਸ ਹੋਣ ਲੱਗੀ ਆ, ਦੋਨੇ ਟੀਮਾਂ ਦੇ ਕਪਤਾਨ।
ਸਿੱਕਾ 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 ਉਛਾਲਿਆ ਜਾ ਰਿਹਾ।
ਸਿੱਕਾ ਉਛਾਲਿਆ ਜਾ ਰਿਹਾ।
ਇਹ ਪੂਰੇ ਭਾਰਤ ਚ ਆਹੀ ਟ੍ਰੈਡੀਸ਼ਨ ਆ ਨੈਸ਼ਨਲ ਲੈਵਲ ਤੇ ਟਾਸ ਕਰਨ ਦਾ।
ਹਾਂ ਹਾਂ, ਸਹੀ ਆ। ਇੱਕ
ਇੰਟਰਨੈਸ਼ਨਲ ਲੈਵਲ ਤੇ ਹੋਰ ਆ, ਨੈਸ਼ਨਲ ਲੈਵਲ ਤੇ ਆਹੀ ਆ।
ਆਹੀ ਆ, ਇੱਕ ਪਾਸੇ ਡੱਬੀ, ਇੱਕ
ਇਹ ਸਿੱਕੇ ਤੇ ਇੱਥੇ ਮਾਰਕਾ ਹੋਰ ਹੋ ਸਕਦਾ, ਪਰ ਸਿੱਕਾ ਸੇਮ ਆ, ਸਾਈਜ਼ ਸੇਮ ਆ।
ਸਹਿ ਸੇਮ ਆ।
ਕਿਉਂ ਬਈ, ਇਹ ਬਹੁਤ ਵਾਰੀ ਇੰਜਰਡ ਵੀ ਹੋਇਆ ਪਲੇਅਰ ਇਹਦੇ ਨਾਲ। ਚਲੋ ਜੀ।
ਡੱਬੀ ਹੋ ਜਾ।
ਡੱਬੀ
ਓਏ ਓਏ, ਦੋਨਾਂ ਨੇ ਡੱਬੀ ਕਿਵੇਂ ਮੰਗ ਲਈ?
ਪਹਿਲਾਂ ਬਾਹ ਮੰਗੀ।
ਓ ਲੈ ਮੰਗਣਾ ਤਾਂ ਮੈਂ ਸੀ।
ਨਾ ਜਦੋਂ ਉਹਨੇ ਪਹਿਲਾਂ ਕਹਿੰਦਾ ਤੂੰ ਮਗਰੋਂ ਨਾ ਆਖ।
ਓਏ ਉਹਦੀ ਇਹਨੇ ਡਾਈ ਗਿਆ
ਤੂੰ ਤੇ ਜਦੋਂ ਉਹਨੇ ਪਹਿਲਾਂ ਡੱਬੀ ਆਖਦਾ ਤੂੰ ਘਰੋਂ ਚੁੱਪ ਹੀ ਹੋ ਜਾ।
ਰੋਲੀ ਲੱਗ ਗਿਆ ਪਤਾ।
ਰੌਲੀਆਂ ਤੂੰ।
ਇਹ ਦੋਨੇ ਭਰਾ ਆਈ ਸੇਮ ਸੇਮ।
ਆ ਨਿੱਕਾ ਜਿਹਾ ਵੀ ਇਹ ਬੈਟ ਵੀ ਖਾਊ ਇਹ।
ਇਹ ਵੀ ਆਈ।
ਤੇ ਆ ਬੈਟਾਂ ਸਾਡੀਆਂ ਨਵੀਆਂ ਲਿਆਂਦੀਆਂ, ਅਪਡੇਟ ਕਰ ਲਿਆ ਕੰਮ ਆ। ਇੱਟਾਂ ਹਜੇ ਰਹਿ ਗਈਆਂ, ਇੱਟਾਂ ਪਾਸੇ ਰੱਖ ਦਿਓ ਵੀ ਕਿਸੇ ਵੱਜਣ ਨਾ ਜਾਂ ਮਗਰ ਚਣ ਦੇ। ਤੇ ਬੈਟਿੰਗ ਕਿਹਦੀ ਆ?
ਕਿਹਦੀ ਵਾਰੀ?
ਬੈਟਿੰਗ ਕਿਹਦੀ ਆ?
ਇਹਨਾਂ ਦੀ ਹੀ ਹੋ ਗਈ, ਇਹ ਜਿੱਤੇ ਆ।
ਇੱਕ ਹੋਰ ਰਹੀ ਆ ਇੱਕ।
ਨੈਸ਼ਨਲ ਲੈਵਲ ਤੇ ਇੱਕ ਗੱਲ ਹੋਰ ਆ, ਨੈਸ਼ਨਲ ਲੈਵਲ ਹਮੇਸ਼ਾ ਟਾਸ ਵਾਲੇ ਦੀ ਬੈਟਿੰਗ ਆ, ਕੋਈ ਪਿਚ ਕੰਡੀਸ਼ਨ ਨਹੀਂ, ਕੋਈ ਗਰਾਊਂਡ ਕੰਡੀਸ਼ਨ ਨਹੀਂ, ਕੋਈ ਕੰਮ ਨਹੀਂ ਕਰਦੀ।
ਹਾਂ, ਜਿਹੜਾ ਜਿੱਤੇ ਉਹਦੀ ਬੈਟਿੰਗ ਹੀ ਹੁੰਦੀ ਆ।
ਟਾਸ ਜਿੱਤਣ ਵਾਲੇ ਦੀ ਟੈਸਟ ਮੈਚ ਵਾਲਾ ਜਿਹੜਾ ਸਾਰਾ ਉਹ ਇੱਥੇ ਚੱਲਦਾ।
ਬੈਟਿੰਗ ਹੀ। ਬਸ ਇੱਥੇ ਕਾਰਨ ਇਹ ਆ, ਅਗਲੇ ਨੂੰ ਪਤਾ ਵੀ ਇਹ ਨਹੀਂ ਪਤਾ ਬਾਲ ਗਵਾ ਜੇ ਬੈਟਿੰਗ ਆਵੇ ਕਿ ਨਾ ਆਵੇ, ਕਿਰਾਂ ਲੈ ਲਓ।
ਟਾਸ ਦਾ ਇੱਕ ਹੀ ਫਾਰਮੂਲਾ, ਜੇ ਤੁਸੀਂ ਟਾਸ ਜਿੱਤੋ ਬਿਨਾਂ ਸੋਚੇ ਬੈਟਿੰਗ ਲੈ ਲਓ। ਜੇ ਕੰਡੀਸ਼ਨ ਗਰਾਊਂਡ ਦੀ ਬਹੁਤ ਖਰਾਬ ਆ, ਹਵਾ ਚੱਲ ਰਹੀ ਆ, ਟਾਸ ਜਿੱਤੋ, ਥੋੜਾ ਜਿਹਾ ਸੋਚੋ, ਬੈਟਿੰਗ ਲੈ ਲਓ।
ਬਸ ਲੈਣੀ ਬੈਟਿੰਗ ਹੀ ਆ। ਹਾਂ, ਆਹ ਲਾਈਟਾਂ ਲੂਟਾਂ ਬਹੁਤ ਚੰਗੀਆਂ ਲੱਗੀਆਂ ਬਈ ਤੁਹਾਡੇ, ਬਹੁਤ ਕਮਾਲ ਲਾਈਟਾਂ ਦੇ ਕਿੱਡੀਆਂ ਸੋਹਣੀਆਂ। ਤੇ ਲੈ ਵੀ ਸਾਹਿਲ, ਫਿਰ ਵਿਕਟ ਕੀਪਿੰਗ ਲੋ ਕਰਾਂ ਮੈਂ?
ਨਾ ਨਾ, ਫੀਲਡਿੰਗ ਕਰੋ।
ਵਿਕਟ ਕੀਪਰ ਕੌਣ ਕਰੂ?
ਮੈਂ ਖੜਦਾ, ਆਪ ਹੀ ਖੜ ਜਾਣਗੇ।
ਮੈਂ ਖੜਦਾ ਹੈ, ਵਿਕਟ ਕੀਪਰ ਯਾਰ ਮੈਂ ਖੜਦਾ।
ਮੈਂ ਖੜਦਾ।
ਚੱਲ ਖੜ ਜਾ। ਨਹੀਂ
ਤੂੰ ਸਾਡੇ ਲਈ ਨਹੀਂ,
ਮੈਂ ਤਾਂ ਤੁਹਾਡੇ ਲਈ ਆ।
ਤੇ ਫਿਰ ਆਪੋ ਮੈਨੂੰ ਹੀ ਬੈਟਿੰਗ ਦੀ ਕਹੀ ਜਾਂਦਾ।
ਉਹ ਇਹਨੂੰ ਕਹਿੰਦਾ।
ਅੱਛਾ ਚਲੋ।
ਓ ਨਹੀਂ ਚਾਚੂ, ਤੁਹਾਡੇ ਲਈ ਹੋਰ ਕੌਣ ਆ? ਨਿੱਕਾ।
ਤੂੰ ਸਾਡੇ ਲਈ ਨਹੀਂ?
ਮੈਂ ਤਾਂ ਤੁਹਾਡੇ ਲਈ ਆ ਤੇ ਕੀਪਿੰਗ ਮੈਂ ਹੀ ਕਰੂੰ।
ਕੰਮ ਕਰ ਉਧਰ ਆ, ਫੜਾ ਉਰੇ।
ਮੈਂ ਕਰਦਾ ਕੀਪਿੰਗ।
ਓ ਨਹੀਂ ਯਾਰ, ਫੀਲਡਿੰਗ ਇਹਨਾਂ ਨੇ ਧੋਖੇਬਾਜ਼ੀ ਕਰਨੀ ਆ। ਇੱਧਰ ਆ ਜਾਓ। 10 ਓਵਰ ਆ।
10-10 ਓਵਰ ਦਾ ਮੈਚ। ਲਾਲ ਪਜਾਮੇ ਵਾਲਾ।
ਉਹ 2 ਮਿੰਟ ਯਾਰ, ਸੋਲ ਤਾਂ ਚਾਚੇ ਦੀ ਟੀਮ 'ਚ ਨਹੀਂ।
ਓ ਯਾਰ ਹਰਭੇਜ ਦੀ ਟੀਮ ਚ ਯਾਰ।
ਉਹ ਮੇਰੇ ਨਾਲ ਆ ਯਾਰ ਉਹ।
ਐਵੇਂ ਤੈਨੂੰ ਨਹੀਂ ਪਤਾ ਓਏ, ਅਸੀਂ ਤਿੰਨੇ ਆ।
ਮੈਂ ਕਰਨਾ ਤੇ ਨਿੱਕਾ।
ਅੱਛਾ, ਸਾਡੀ ਬੈਟਿੰਗ ਆ।
ਭੁੱਲਾ
ਉਹ ਤੇਰੀ ਬੈਟਿੰਗ ਕਦੋਂ ਆ ਯਾਰ? ਤੂੰ ਸਾਡੇ ਲਈ ਆ।
ਅੱਛਾ ਠੀਕ ਆ, ਓਕੇ ਓਕੇ, ਚਲੋ।
ਬੋਲੀ ਆ ਭਰਾਵਾ।
ਕਹਿੰਦਾ ਇੰਨੀ ਜੋਗਾ ਦਾ
ਪਹਿਲੀ ਗੇਂਦ ਸੋਲੋ ਦੀ। ਰੋਕੋ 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 ਰੋਕੋ।
ਆਪਦਾ ਬੰਦਾ ਹੀ ਆਊਟ ਕਰਾਦਾ ਸੀ।
ਇਹ ਬੇਈਮਾਨ ਆ।
ਉਹਦਾ ਮੇਰਾ ਬੰਦਾ ਉਹ ਪਹਿਲੀ ਬਾਲ।
ਲੈ ਆ ਦੇ।
ਨਹੀਂ ਨਹੀਂ ਵੀ ਇਮਾਨਦਾਰੀ ਨਾਲ।
ਹਾਂ, ਸਹੀ ਗੱਲ ਆ। ਹੋ ਗਿਆ ਕਿੰਨੇ ਰਨ? 5 ਰਨ ਆ, ਇੱਕ ਓਵਰ ਹੋ ਗਿਆ।
5 ਰਨ ਇੱਕ ਸਕੋਰ।
ਜੀ ਗੇਂਦ ਬਾਹਰ ਆ। 2 ਓਵਰ ਹੋ ਗਏ, 11 ਰਨ। ਕਰਨਾ ਬੈਟਿੰਗ ਤੇ ਆ, ਹਰਭੇਜ ਸਰ ਬੋਲਿੰਗ ਤੇ ਆ। ਪਹਿਲੀ ਨੋ, ਪਹਿਲੀ ਨੋ। ਉਹ ਪ੍ਰੈਸ਼ਰ ਨਹੀਂ। ਇੰਨਾ ਕੁ ਤਾਂ ਮੈਂ ਐਂ ਕਰ ਕੁਰ ਲੈਣਾ। ਕਰ ਰਹੇ ਹਾਕੀ ਦੇਖਿਆ? ਓਏ ਮੈਂ ਕਰਾਵਾਂ? ਚਲੋ ਚਲੋ। ਬਸ, ਵੈਰੀ ਗੁੱਡ। ਬਸ ਬਸ। ਹੈਂ, ਤਿੰਨ। ਚੌਥੀ ਆਹ। ਚਲੋ। ਪੰਜਵੀਂ। ਓ ਵਾਹ ਸਰ ਜੀ, ਸਿਰਾ। ਇੱਕ ਗੇਂਦ ਰਹਿ ਗਈ ਸਰ ਜੀ। ਪੰਜ ਸਕੋਰ ਹੀ ਆਇਆ, ਕੋਈ ਬਾਹਲਾ ਨਹੀਂ। ਇੱਕ ਗੇਂਦ ਰਹਿ ਗਈ। ਓ ਵਾਹ, ਸਿਰਾ ਹੋ ਗਈ। ਚੱਲ ਸੋਲੋ। ਕਿੰਨੇ ਹੋ ਗਏ ਸਕੋਰ?
ਓਵਰ ਹੋ ਗਿਆ।
ਓਵਰ ਹੋ ਗਿਆ, ਪੰਜ ਸਕੋਰ ਹੀ ਪਏ ਆ।
ਬਹੁਤ ਸਾਲਾਂ ਬਾਅਦ ਬਾਲ ਕਰਾਈ।
ਬਾਲਾਂ ਪੰਜ ਹੋ
ਕੀ ਓਵਰ ਹੋ ਗਏ ਸਰ ਜੀ? ਚਾਚਾ ਜੀ, 21 ਹੋ ਗਏ। 22 ਆ, 22 ਸਕੋਰ ਆ। 3, 4, ਪੰਜਵਾਂ ਓਵਰ ਆ। ਚੌਥਾ, ਚੌਥਾ, ਪੰਜਵਾਂ ਕਰਨੇ। ਇੱਕ ਸੋਹਲ ਨੇ ਕਰਾਤਾ, ਇੱਕ ਇੱਕ ਸਾਰਿਆਂ ਨੇ ਕਰਾਤਾ। ਪਰਮਵੀਰ। ਰੋਕੀ, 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 ਸੋਲੀ, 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 ਸੋਲੀ।
ਇਹ ਫਲੋ ਨਹੀਂ ਬਣਦਾ।
ਗੁੱਡ। ਗੇਂਦ। Set, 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 set.
ਆਊਟ ਆਏ ਹੁਣ। ਗੇਂਦ ਸਿੱਖ ਗਿਆ ਵੀ ਬੰਦਾ ਬੋਲਾਂ ਸਿੱਟਣੀਆਂ।
ਮੋੜ।
ਆ ਬਾਪੇ ਨੂੰ ਫੜਾ ਦੇ। ਉਹ ਮੈਂ ਕਿਹਾ ਇਹਨਾਂ ਦੀਆਂ ਬੋਲਾਂ ਦਿਖਾ। ਸ਼ਾਨਦਾਰ ਕੈਚ Harbhej Sidhu ਦਾ, ਕਰਨ ਵਰਾਜ ਦਾ ਲਿਆ ਕੈਚ, ਬਹੁਤ ਘੈਂਟ।
ਪ੍ਰੀਤ ਓਵਰ ਕਰਾ ਰਿਹਾ, ਛੇਵਾਂ ਓਵਰ ਤੇਰਾ ਹਨਾ?
ਹਾਂਜੀ, ਓਕੇ।
ਆ ਫੇਰ ਹੋਏ ਮੂਰੇ ਬੋਲ ਵਿੱਚ ਆ, ਵਿੱਚ ਵਿੱਚ ਬਾਈ ਵਿੱਚ।
ਓਏ ਪ੍ਰੀਤ, ਓਏ ਹਵਾ ਦੇ ਵਿੱਚ ਸਵਿੰਗ ਹੋਈ ਸੀ, ਦੇਖੀ ਸੀ?
ਹੈ? ਨਹੀਂ ਨਹੀਂ, ਚਾਰ ਹੋਈਆਂ ਸੀ ਇਹ ਤਾਂ।
ਚੌਥੀ ਬਾਲ ਸੀ, ਉਹ ਹਵਾ ਦੇ ਵਿੱਚ ਕਿੰਨੀ ਹੋਈ ਸੀ ਸਵਿੰਗ?
ਨਹੀਂ, ਮੈਂ ਨਹੀਂ ਦੇਖੀ ਐਵੇਂ ਤੁਹਾਨੂੰ ਕਹਾਂ ਬਾਈ।
ਬਹੁਤ ਉਹ ਇਹਦੇ ਵਿੱਚ ਪਤਾ ਲੱਗੂਗਾ ਤੈਨੂੰ, ਇਹ ਹੁਣੀ ਹੋ ਜਾਂਦੀ ਆ।
ਰਨ ਰਨ ਰਨ, 30 ਹੋ ਗਏ। ਚੱਲ ਨਿੱਕੇ, ਛੱਕਾ ਚਾਹੀਦਾ ਛੱਕਾ। ਵਾਈਡ ਹਲ 31 ਹੋ ਗਏ। ਇਹਦਾ ਪੂਰਾ ਅਸਤਰ। 31 ਹੋ ਗਿਆ, 31। ਸੱਤਵਾਂ ਓਵਰ ਹਨਾ? ਹਾਂ, ਚਾਰ ਓਵਰ ਰਹਿ ਗਏ। ਸੋਲੀ ਆਇਆ। ਮੂੰਹ ਤੇ ਨਾ ਮਾਰੀ। ਨੋ ਬਾਲ।
ਮੈਂ ਤੈਨੂੰ ਇੱਕ ਗੱਲ ਫੇਰ ਜਗ੍ਹਾ ਦੇਖ ਕੇ ਬਾਲ ਸੱਟ ਬੈਠ।
ਕਿਵੇਂ? ਲੈ ਹੋਰ ਕੀ ਆ,
ਜਗ੍ਹਾ ਦੇਖ ਕੇ ਬਾਲ ਸੱਟ। ਮੈਂ ਇੱਥੇ
ਰੋਹਿਤ ਸ਼ਰਮਾ ਦਿੱਤਾ ਉਹਨੂੰ। ਚੱਲ ਕੋਈ ਨਹੀਂ ਫਿਰ, ਮੈਨੂੰ ਨਹੀਂ ਪਤਾ। ਓਹੋ, ਦੋ ਚਾਹੀਦਾ, ਰਹਿਣ ਦੇ ਚੱਲ। 32 33 ਹੋਏ।
ਚੱਲ ਨਿੱਕੇ, ਉਹ ਤਾਂ ਲਗਾਤਾਰ ਹੀ ਚੱਲੂ। ਏ ਆਹ, ਓਏ ਹੋਏ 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 ਓਏ ਹੋਏ ਹੋਏ, ਆਇਆ ਕੋਲੇ ਆ ਸਾਂਝਾ ਬਿੱਲਾ।
ਉਹ ਲਾਸਟ ਤੇ ਆਇਆ ਸੀ।
ਇਹ ਸਾਂਝਾ ਬਿੱਲਾ। ਕਿਵੇਂ ਕਿਵੇਂ ਹੋ ਰਿਹਾ, ਕਿਵੇਂ ਹੋ ਰਿਹਾ?
ਓਏ ਮੈਂ ਬਾਲੀ ਬਾਹਰੋਂ ਖੇਡੀ ਆ, ਐਜ ਲੱਗਿਆ।
ਏ ਵਾਈਡ ਆ ਓਏ। ਮਸਾਂ ਹੀ ਓਵਰ ਮੁੱਕਿਆ, ਮਿੰਟਾਂ ਨਹੀਂ, ਮਿੰਟਾਂ ਨਾਲ ਹੀ ਓਵਰ ਮੁੱਕਿਆ ਬੰਦੇ ਦਾ ਤਾਂ। ਚਲੋ, ਕਿੰਨਵਾਂ ਜੀ? ਅੱਠਵਾਂ ਓਵਰ ਆ। ਅੱਠਵੇਂ ਓਵਰ ਦੀ ਪਹਿਲੀ ਗੇਂਦ। ਏ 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 ਏ। ਦੂਜੀ ਗੇਂਦ। ਏ ਆਹਾ, ਭੱਜ ਕੇ, ਭੱਜ ਕੇ, ਭੱਜ ਕੇ। 35 ਹੋ ਗਏ, 36 ਹੋ ਗਏ, 37। ਏ ਏ ਆ, ਤੀਜੀ ਬਾਲ। ਦੋ ਚਾਹੀਦੇ ਆ, ਦੋ। ਭੱਜਾ ਹੁਣ ਵੀ। 38। ਤਿੰਨ ਬਾਲਾਂ 40 ਰਨ। ਓਹੋ, ਛੱਕਾ! ਦੋ ਆ, ਦੋ ਆ, ਮੁੜੋ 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 ਮੁੜੋ। ਉਧਰ ਬੰਦਾ ਵੀ ਆਪਣਾ ਹੀ ਆ, ਕੋਈ ਨਹੀਂ। ਬਾਲ ਸਿੱਟਣ ਵਾਲਾ ਬੰਦਾ ਵੀ ਆਪਣਾ ਹੀ ਆ। 42 ਹੋ ਗਏ। ਆਹ ਹੋ ਗਿਆ ਹੀ ਆਊਟ ਘੁੱਲਿਆ ਵਾ। ਅੱਛਾ, ਉਹ ਦਿਸੀ ਨਹੀਂ ਮੈਨੂੰ ਫੋਨ 'ਚ।
ਦੋ ਬਾਲਾਂ ਰਹਿ ਗਈਆਂ ਇਹਦੀਆਂ, ਮੈਂ ਕਿਹਾ ਲਾ ਕੇ ਦੇਖ ਲਈਏ। ਇੱਕ ਰਹਿ ਗਈ।
ਇੱਕ ਰਹਿ ਗਈ।
43 ਰਨ।
43 ਰਨ। ਬਾਹਰ ਆ ਤੇ ਚੌਕਾ ਲਾ ਦਿੱਤਾ, ਚੌਕਾ। 51 ਸਕੋਰ ਹੋ ਗਏ, 51। ਕੋਚ ਸਾਹਿਬ ਆਊਟ ਹੋ ਗਏ ਨੇ। ਕੋਲੇ ਛੱਕਾ ਚਾਹੀਦਾ ਇੱਥੇ। ਓਏ, ਇਹਦਾ ਗਿੱਟੇ ਛਾਂਗਦਾ ਉਹ ਵੇਖਿਆ ਵਾ ਹੁਣ। ਇਹ ਸਾਂਝਾ ਬਿੱਲਾ। ਵਾਈਡ।
60 60 ਬਣਾਏ ਸੀ ਆਏ ਦਿਨ ਮੈਂ ਇਕੱਲੇ ਨੇ, ਉਧਰੋਂ ਸੋਲੀ।
ਲਓ ਜੀ, ਸਾਹਿਲ ਆ ਗਿਆ ਬੈਟਿੰਗ ਤੇ, ਕਰਨ ਵਿਰਾਜ ਹੈਗਾ ਬੋਲਿੰਗ ਤੇ।
ਤੁਸੀਂ ਬੈਟਿੰਗ ਤੇ ਜਾਓ।
ਨਹੀਂ, ਚੱਲ ਤੂੰ ਬੈਟਿੰਗ ਤੇ।
ਮੈਂ ਕੀਪਰ ਹਾਂ।
ਕੋਈ ਹੋਰ ਭੇਜ ਦੇ।
ਹੋਰ ਇੰਨੇ ਕਿੰਨੇ ਕਾ?
10 ਓਵਰ 55 ਸਕੋਰ ਹੈ ਨਾ? ਤੇ ਲੈ ਵੀ ਸਾਹਿਲ ਜਿੱਤਣਾ ਬਈ ਮੈਚ। ਲੈ ਆ ਕੀ ਹਿਸਾਬ ਕਿਤਾਬ ਆ?
ਸਹੀ ਕੀਤਾ।
ਚਲੋ ਜੀ, ਪਹਿਲਾ ਓਵਰ ਆ, ਸਾਡੀ ਵਾਰੀ ਆ। ਓ ਵਾਹ ਬੁੱਗੇ, ਬਹੁਤ ਸਿਰਾ ਸ਼ਾਟ, ਇੱਕ ਰਨ ਪਹਿਲੀ ਬਾਲ ਤੇ।
ਸ਼ਾਬਾਸ਼ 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 ਬੇਟਾ, ਸ਼ਾਬਾਸ਼ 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 ਕੁਲੇ।
ਦੂਜੀ ਗੇਂਦ।
ਕਰੋ ਦਾ ਬੱਟਾ ਹੈ ਓਏ।
ਤੇ ਇਹ ਤਾਂ ਬੱਟਾ। ਵਾਹ, ਚੱਲ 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 ਸੋਲੂ, ਬਹੁਤ ਟਾਈਮ ਆ, ਬਹੁਤ ਟਾਈਮ ਆ, ਨਹੀਂ ਵੱਜਣੀ, ਉਹ ਨਹੀਂ ਵੱਜਣੀ ਯਾਰ।
ਬਚ ਹੀ ਗਿਆ।
ਦੋ ਰਨ ਹੋ ਗਏ ਪਹਿਲੇ ਓਵਰ 'ਚ।
ਯਾ ਬਾਲ ਦੇ ਮੱਖਣਾ ਸਾਂਝੀ ਵੀ ਤੇਰਾ ਵੀ ਪਿਓ ਬੋਲਿੰਗ ਕਰ।
ਦੂਜਾ ਓਵਰ, ਪਹਿਲੀ ਗੇਂਦ। ਨੋਆ ਨੋਆ ਨੋਆ। ਹਾਂ, ਕਿੱਥੇ ਬਾਹਰ ਆ? ਇੱਥੇ ਪਈ ਆ ਗੇਂਦ ਆ ਦੇ ਜਿੱਥੇ ਚੱਕਣੀ ਆ ਤੂੰ। ਉਹ ਇੱਥੇ ਹੀ ਆ ਕਰਨੇ। ਓ ਵਾਹ ਸੋਲੀ, ਨਿਕਲੀ ਬੜੀ ਸੀ, ਬੈਟ ਘੁੰਮ ਗਿਆ ਥੋੜਾ ਜਿਹਾ। ਦੂਜੀ ਗੇਂਦ ਨੋ ਆ ਬਈ ਫੇਰ। ਹਾਂਜੀ, 4 ਹੋ ਗਏ, 0 ਗੇਂਦ ਆ।
ਇਹ ਤਾਂ ਨਹੀਂ ਗੋਪਰੋ ਲਾਉਣ ਦਿੰਦੇ ਸਰ ਤੇ।
0। ਚਲੋ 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 ਚਲੋ। ਓ ਵਾਹ ਬੁੱਗੇ, ਬਹੁਤ ਸੋਹਣਾ ਸ਼ਾਟ। ਓ ਪਰੇ ਨੂੰ ਖੜ ਜਾ ਨਿੱਕੇ। ਬਹੁਤ ਸੋਹਣਾ ਸ਼ਾਟ ਆ ਸੋਲੀ, ਨਹੀਂ ਫੜੀ ਜਾਣੀ ਇਹਨਾਂ ਤੋਂ ਯਾਰ, ਕਿੱਥੇ ਫੜੀ ਜਾਣੀ ਆ। ਆ ਕੈਚ ਕਰ ਗਿਆ।
ਬਾਈ ਇੰਨਾ ਗਰਾਊਂਡ
ਆ ਡਿੱਕਾ ਲਾਉਣ ਗਿਆ ਸੀ, ਆ ਬੰਦਾ ਡਿੱਕਾ ਲਾਉਣ ਗਿਆ ਸੀ। ਓਏ ਆ ਡਿੱਕਾ ਲਾਉਣ ਗਿਆ ਸੀ।
ਆ ਸਾਰਾ ਆਇਆ ਵਾ।
ਆ ਉਹ ਬੰਦਾ ਹੈਗਾ ਵੀ ਜਿਹਦੇ ਕੋਲੇ 10 ਕੈਚ ਆਏ ਆ ਤੇ ਇਹਨੇ 15 ਛੱਡੇ ਆ, 5 ਕਿਸੇ ਦੇ ਵਿੱਚ ਵੱਜ ਕੇ ਛਡਾਏ ਆ, 10 ਆਪਦੇ। ਓ ਲੈ ਕਿੰਨਾ ਓਵਰ? ਤੀਜਾ ਓਵਰ, ਚੌਥਾ ਓਵਰ ਤੇ 7.5 ਰਨ। ਮੈਂ ਆਊਟ ਹੋ ਗਿਆ।
ਟੀਮ ਹੀ ਆਊਟ ਹੋ ਗਈ।
ਪੰਜਵਾਂ ਓਵਰ ਇਹਨੇ ਕਰਨੇ ਪੰਜਵਾਂ ਆ, ਪੰਜਵਾਂ ਓਵਰ ਆ, 12 ਰਨ, 13, ਇੱਕ ਭੱਜ ਕੇ ਲਿਆ। ਪਲੇਅਰ ਨੇ ਛੱਡਿਆ ਕੈਚ, ਬਹੁਤ ਹੀ ਸ਼ਾਨਦਾਰ ਕੈਚ ਛੱਡਿਆ। ਕਿੰਨੇ ਰਨ ਹੋ ਗਏ ਸਰ ਜੀ? 19 ਹੋ ਗਏ ਤੇ 6 ਓਵਰ ਹੋ ਗਏ, ਸੱਤਵਾਂ ਓਵਰ ਪਰਮਵੀਰ ਕਰਾਊਗਾ।
ਸੱਤਵਾਂ
ਪਰਮਵੀਰ ਕਰਾਉਂਦਾ ਕਹਿੰਦਾ। ਉਹ ਵਾਈਡ ਦਾ ਛੱਡ ਦਿਆ ਕਰੋ, ਇਹਨਾਂ ਦੇ ਤਾਂ ਰਨ ਆ ਆਪਣੇ। ਛੇਵਾਂ ਓਵਰ।
ਤੇ ਕਿ ਨਹੀਂ ਆਊਟ ਕੀਤੇ?
ਹਾਂਜੀ ਵੀ ਆਊਟ ਕਰ ਜਿੱਤ ਗਏ, ਜਿੱਤ ਗਏ।
ਜਿੱਤ ਗਏ ਨਾ? ਅੱਧੋ ਅੱਧ ਰਨਾਂ ਤੇ ਜਿੱਤੇ।
ਹਾਂ, ਹੁਣ ਇਹ ਪਾਰਟੀ ਕਰਨਗੇ ਆਪਾਂ ਨੂੰ। ਜਿੱਤੀ ਵੀ ਜਿੱਤੀ ਵੀ।
ਹਾਰੇ ਵੇ ਬੰਦੇ ਪਾਰਟੀ ਕਰਦੇ ਹੁੰਦੇ ਆ।
ਨਹੀਂ, ਜਿੱਤੇ ਵੇ ਬੰਦਾ ਪਾਰਟੀ ਕਰੂ ਬਈ। ਜਿਹੜਾ ਬੰਦਾ ਜਿਹੜਾ ਕਿਹੜੀ ਸ਼ਰਤ ਜਿੱਤੀ?
ਸ਼ਰਤ ਚ ਬਾਈ ਐਂ ਹੁੰਦਾ।
ਇੰਟਰਨੈਸ਼ਨਲ ਕ੍ਰਿਕਟ ਦੇ ਰੂਲ ਹੋਰ ਆ, ਨੈਸ਼ਨਲ ਕ੍ਰਿਕਟ ਦੇ ਰੂਲ ਹੋਰ ਆ।
ਹੈਂ?
ਇੱਥੇ ਤਾਂ ਹਮੇਸ਼ਾ ਪਾਰਟੀ ਤੇ ਤਾਂ ਮੈਚ ਲੱਗਦਾ।
ਨਹੀਂ ਬਈ, ਜਿਹੜੀ ਟੀਮ ਜਿੱਤਦੀ ਆ, ਇੰਜੋਇਮੈਂਟ ਕਰਦੀ ਆ, ਉਹ ਪਾਰਟੀ ਕਰੂ।
ਤੇਰਾ ਵਿਜੇ ਮਾਲਗਾ ਆ ਬੈਠਾ, ਤੈਨੂੰ ਕੀ ਡਿੱਕਾ?
ਆ ਤੈਨੂੰ ਕੀ ਡਿੱਕਾ?
ਮਾਲੀਆ ਸਾਹਿਬ ਆ ਬੈਠੇ।
ਮੈਂ ਭੱਜ ਜਾਣਾ।
ਬਾਕੀ ਗੱਲਾਂ ਬਈ
ਮੈਂ ਭੱਜ ਜਾਣਾ, ਤੈਨੂੰ ਕੀ ਡਿੱਕਾ?
ਯਾਰ ਇੱਕ
ਬਾਕੀ ਗੱਲਾਂ ਬਾਅਦ ਦੀਆਂ, ਸਾਡੀ ਟੀਮ ਦਾ ਬੈਸਟ ਪਲੇਅਰ ਆ ਇਹ।
ਤਾਂ ਹੁਣ
ਪਹਿਲੇ ਓਵਰ ਤੋਂ ਲੈ ਕੇ ਚਾਚੂ 8ਵੇਂ 9ਵੇਂ ਓਵਰ ਤੱਕ ਖੜਾ ਰਿਹਾ ਬੰਦਾ।
ਵਿਜੇ ਮਾਲੀਆ ਭੱਜ ਜਾਣਾ, ਮੈਂ ਭੱਜ ਜਾਣਾ।
ਤੇ ਇਹ ਪਹਿਲੀ ਇਹਨਾਂ ਦਾ ਪਹਿਲਾ ਮੈਚ ਹੀ ਸੀਗਾ ਤੇ ਸਾਰੀਆਂ ਲਾਈਆਂ ਵੀ ਆ।
ਜਾਣੀ ਦਾ ਕੁੱਲ ਮਿਲਾ ਕੇ ਅੱਜ ਦਾ ਜਿਹੜਾ ਮੈਚ ਆ ਉਹ ਬਲੌਗਰਾਂ ਦੇ ਨਾਂ ਰਿਹਾ।
ਹਾਂ
ਹੈਂ, ਮੈਂ ਵੀ ਲਾਸਟ ਓਵਰ ਤੇ ਹੀ ਖੜਾ ਕਿੰਨੇ 91 ਤੇ ਖੜਾ ਮੈਂ।
ਹਾਂ, ਨਹੀਂ, ਸਾਰਿਆਂ ਨਾਲੋਂ ਵੱਧ ਤੁਹਾਡੇ ਰਨ ਹੀ ਸੀ ਤੁਹਾਡੀ ਟੀਮ 'ਚ।
ਵਿੱਚੋਂ ਛੁੱਟੀ ਚਲੇ ਗਿਆ ਸੀ ਫੌਜ ਵਾਂਗੂ।
ਹੈ
ਹਾਂ, ਵਿੱਚ ਛੁੱਟੀ ਮੈਨੂੰ ਆਇਆ ਸੀ ਮੈਂ ਬੋਲਿੰਗ ਕਰਾਉਣੀ ਆ।
ਹਾਂ, ਨਹੀਂ ਉਧਰ ਵੀ ਇਹਨਾਂ ਦੇ ਸਭ ਤੋਂ ਵੱਧ ਰਨ ਸੀ, ਸਾਡੀ ਟੀਮ 'ਚ ਸਭ ਤੋਂ ਵੱਧ
ਇਹ ਫੌਜ ਵਾਂਗੂ ਛੁੱਟੀ ਲੈ ਗਿਆ ਸੀ ਵਿੱਚੋਂ।
ਹਾਂ, ਤੇ ਇੱਧਰ ਮੈਂ ਦੋ ਆਊਟ ਕੀਤੇ ਆ ਤੇ ਦੋ ਇਹਨੇ ਕੀਤੇ ਆ ਤੇ ਭੁਮਰਾ ਸਾਹਿਬ
ਰਨ ਇਹਨਾਂ ਦੇ। ਹਾਂ ਹਾਂ, ਦੋ ਇਹਨੇ ਆਊਟ ਕੀਤੇ।
ਮੈਂ ਦੋ
ਅੱਜ ਵਿਕਟਾਂ ਤੋਂ ਖਾਲੀ।
ਇਹ ਕੌਣੇ ਕੀਤਾ ਨਿੱਕੇ
ਕੈਚ ਕੀਤੇ ਆ। ਮੈਂ ਦੋ
ਇੰਨੇ ਤਾਂ ਬੰਦੇ ਹੀ ਹੈ ਨਹੀਂ।
ਮਤਲਬ ਕੁੱਲ ਮਿਲਾ ਕੇ ਫਿਰ ਓਏ ਕੁੱਲ ਮਿਲਾ ਕੇ ਪਾਰਟੀ ਫੇਰ ਇਹਦੇ ਲਈ ਚਲੀ ਗਈ ਮੈਨ ਆਫ the match ਵਾਲੀ।
ਜਾਣੇ।
ਹਾਂ,
ਇੱਧਰ ਸਟੇਟ ਪਲੇਅਰ, ਇਹ ਤਾਂ ਬਾਉਂਡਰੀ ਤੇ ਰੁਕੀ ਨਹੀਂ।
ਇੱਕ ਕੈਚ ਛੱਡਿਆ,
ਨਹੀਂ ਨਹੀਂ, ਬਾਉਂਡਰੀ ਤੇ ਰੁਕੀ ਵੀ ਨਹੀਂ ਕੋਈ।
ਇੱਕ ਕੈਚ ਛੱਡਿਆ
ਓਏ ਰੋਕੀਆਂ ਕਿਉਂ ਨਹੀਂ ਰੋਕੀਆਂ?
ਇਹਨੇ। ਸੁਣੋ ਮੇਰੀ ਗੱਲ, ਇੱਧਰ ਇੱਧਰ ਮੈਂ ਮੈਚ ਦੀ ਸਮਰੀ ਦੱਸਦਾ। ਇਹਨੇ ਕਰਾਈਆਂ ਮੈਚ ਦੇ ਵਿੱਚ 24 ਗੇਂਦਾਂ ਲੀਗਲ ਤੇ 38 ਗੇਂਦਾਂ ਅਨਲੀਗਲ। ਠੀਕ ਹੈ ਕਿ ਨਹੀਂ?
ਉਹਨੇ ਰਨ ਬਾਲੇ ਪਵਾਏ।
ਉਹ
ਠੀਕ ਹੈ ਕਿ ਨਹੀਂ?
ਇਹਨੇ ਸਕੋਰ ਸਾਡੇ ਵੱਧ ਪੈ ਗਏ ਨੇ।
ਸਰਨ ਸਾਰੇ ਮੇਰੇ 20 ਸੀਗੇ, ਬਾਕੀ ਦੇ ਦੇਖ ਲਓ ਤੁਹਾਡੇ।
ਠੀਕ ਆ ਨਾ? ਜਿਹੜੇ 54 ਰਨ ਬਣੇ, ਉਹਨਾਂ 54 ਦੇ ਵਿੱਚੋਂ ਮੇਰੇ ਹਿਸਾਬ ਨਾਲ 25 ਰਨ ਸੀਗੇ ਜਿਹੜੇ ਉਹ ਬੈਟਦੇ ਸੀ ਤੇ ਬਾਕੀ ਜਿਹੜੇ ਰਨ ਸੀ
20 ਬਣਾਉਂਦਾ ਵੀ।
ਸਬਸਿਡੀ ਸੀ,
ਉਹ ਸਾਰੇ ਮਾਰ
ਕਹਿੰਦਾ ਮੈਂ ਤਾਂ 20 ਕੀ ਬਣਾਏ ਆ।
ਉਹ ਸਾਰੇ ਸਬਸਿਡੀ ਸੀ। ਇਹਦਾ ਕੈਚ ਬਹੁਤ ਤਕੜਾ ਸੀ ਇਹਦਾ ਯਾਰ, ਕਮਾਲ।
ਹਾਂ, ਤੇ ਇਹਦਾ ਜਿਹੜਾ ਕੈਚ ਸੀ ਉਹ ਫਿਲਿਪਸ ਵਾਲਾ ਕੈਚ ਸੀਗਾ।
ਉਹ ਹੈਗਾ
ਹਾਂ, ਦੂਰੋਂ ਆਇਆ, ਕਿੱਥੋਂ ਆਇਆ, ਮਾਰੂ ਬੈਟ ਰੱਖ ਕੇ ਸਾਡੀ ਟਾਈਮ।
ਹਾਂ, ਨੈਕਸਟ ਲੈਵਲ ਕੈਚ ਸੀ।
ਆ ਤੁਹਾਡੀ ਟੀਮ ਚ ਕੁੱਜਾ ਜਾ ਵੀ ਰਨ ਬਣਾ ਗਿਆ।
ਤੇ ਮੇਰੀ ਗੱਲ ਮੰਨਣੀ ਆ ਜਾਂ ਤਾਂ
ਆਪਣੀ
ਇਹਦੇ ਵੀ 10 12 ਰਨ ਸੀ ਤੁਹਾਡੀ ਟੀਮ ਚ।
ਮੇਰੇ ਮੰਨ ਕੇ ਮੇਰੇ ਇਹ ਆ ਉਹ
ਹੈਗੇ, ਇਹਨੇ ਚੌਕਾ ਲਾਇਆ, ਤੁਹਾਡੀ ਵੀ ਚੌਕਾ ਲਾਇਆ ਇਹਨੇ।
ਹਾਂ
ਸਾਂਝਾ ਬੰਦਾ ਸੀ, ਤਾਂ ਕਰਕੇ ਉਹ ਤੇ ਚਰਚਾ ਨਹੀਂ ਹੋ ਰਹੀ। ਪਲੇਅਰ ਉਹ ਵੀ ਵਧੀਆ ਸੀਗਾ, ਪਰ ਅਸੀਂ ਸਾਰੀ ਉਹਦੀ
ਹਾਂ, ਉਹ ਥੋੜਾ ਜਿਹਾ ਉਹ ਵੀ ਆ ਨਾ।
ਉਹ ਸੋਡੇ ਲਈ ਇਹਨੇ ਵੱਧ ਵੱਧ ਮਾਰੀਆਂ।
ਦੋਨਾਂ ਟੀਮਾਂ 'ਚ ਚੌਕੇ ਹੁਣੇ ਹੀ ਮਾਰੇ ਆ।
ਐਨਰਜੀ ਉਹਦੀ ਸਾਰੀ ਅਸੀਂ ਖਾ ਲਈ ਪਹਿਲਾਂ ਬੈਟਿੰਗ ਕਰਾ ਕੇ, ਹਨਾ?
ਹਾਂ, ਡੱਬਾ ਸਾਡੇ ਲਈ ਭੇਜਤਾ।
ਉਹ ਤੋਂ ਬਾਅਦ 25 ਪੁੱਜੀ ਇੱਕ ਚੌਕੇ ਚ ਲਵਾਤੀ।
ਤੇ ਅਗਲਾ ਮੈਚ ਫੇਰ ਲੱਗੂਗਾ।
ਹੁਣ ਲਾ ਲਗੀ।
ਨਹੀਂ ਨਹੀਂ,
ਨਹੀਂ, ਹੁਣ ਆਪਾਂ ਫਾਜ਼ਿਲਕਾ ਜਾਣਾ,
ਚਲੋ
ਸੰਡੇ ਚੱਲਾਂ।
ਅਗਲਾ ਮੈਚ ਫੇਰ ਲਾਉਂਦੇ ਆ, ਫੇਰ ਬਲੌਗ ਬਣਾਵਾਂਗੇ।
ਓਏ ਇਹਨਾਂ ਨੂੰ ਛੁੱਟੀਆਂ ਹੀ ਹੁੰਦੀਆਂ ਪੇਪਰਾਂ ਕਰਕੇ।
ਓਏ, ਉਹਨਾਂ ਚਿਰ ਨਾਲ ਤੁਸੀਂ ਆਪਣੀ ਟੀਮ ਵਾਲੇ ਪੰਜ ਪੰਜ ਬਦਾਮ ਭਿਆਉਣੇ ਸ਼ੁਰੂ ਕਰ ਦਿਓ ਸਵੇਰੇ।
ਤੇ ਕੱਲ ਨੂੰ ਗੱਲ ਸੁਣੋ ਮੇਰੀ, ਸੇਮ ਸੇਮ ਟੀਮਾਂ ਖੇਡਣਗੀਆਂ,
ਤੇ ਉਹਨਾਂ ਨੂੰ ਦੇਖ
ਕੋਈ ਨਾ,
ਕੱਲ ਮੈਂ ਨਹੀਂ ਗਾ,
ਬੈਲੈਂਸ ਸੀ ਟੀਮਾਂ।
ਹਾਂ,
ਤੇਥੋਂ ਕੀ
ਹਾਂ ਹਾਂ,
ਕੱਲ ਮੈਂ ਹੈ ਨਹੀਂ,
ਬਸ ਫਿਰ ਇਹ ਸਾਂਝਾ ਪਲੇਅਰ ਸਾਡੇ ਲਈ ਹੋ ਜਾਊਗਾ।
ਬਸ ਠੀਕ ਆ। ਤੇ ਆੜੀ ਆਪਣੇ
ਉਹ ਮੈਂ ਹੀ ਹੈ ਨਹੀਂ।
ਉਹ ਨਹੀਂ, ਇਹ ਹੈ ਨਹੀਂਗਾ, ਕੋਈ ਨਾ ਆਪਾਂ ਦੇਖ ਕੇ ਧਰ ਲਾਂਗੇ ਮੈਚ।
ਉਹ ਪਰਸੋਂ ਲਾ ਲਾਂਗੇ, ਪਰਸੋਂ।
ਆਹੋ, ਇਹ ਹੈ
ਪਰਸੋਂ ਲਾ ਲਾਂਗੇ। ਓਕੇ,
ਆਪਣੇ ਆਪਣੇ ਬੰਦੇ ਪੰਜ ਪੰਜ ਬਦਾਮ ਭਿਆਉਣੇ ਸ਼ੁਰੂ ਕਰ ਦਿਓ।
ਪਰਸ ਮੈਂ ਨੀ।
ਉਹ ਪਰਸੋਂ ਉਦੋਂ ਅੱਗਲੇ ਵੀ ਦਿਨ
ਬਸ ਠੀਕ।
ਖੁਰਾਕ
ਬਾ ਓਕੇ।
ਹੋਲੀ ਵਾਲੇ ਦਿਨ ਵੀ ਛੁੱਟੀ ਆ।
ਲੋਕੇ ਖਾਣੀ ਹੈ ਤੇ ਪ੍ਰੈਕਟਿਸ ਲੋਕੇ ਕਰਨੀ।
ਤੇ ਇਹ ਅੱਜ ਪਹਿਲਾ ਮੈਚ ਹੋਇਆ ਇਸੇ ਟੀਮਾਂ ਦਾ। ਇਹ ਪੰਜ ਮੈਚ ਹੋਣਗੇ, ਪੰਜਾਂ 'ਚ ਜਿਹੜਾ ਤਿੰਨ ਜਿੱਤੂਗਾ ਉਹ ਲੀਗ ਜਿੱਤੂਗਾ।
ਠੀਕ ਆ।
ਹੈਂ,
ਅੱਜ ਪਹਿਲਾਂ
ਉਦੋਂ
ਇਹ ਲੀਗ ਦਾ ਨਾਮ ਹੈ ਲੰਡੂ ਪ੍ਰੀਮੀਅਮ ਲੀਗ। ਹੈਂ, Premium league, Landu premium league ਦੇ ਵਿੱਚ ਪਹਿਲਾ ਮੈਚ ਹੋ ਗਿਆ, ਠੀਕ ਆ?
ਲੰਡੂ ਪ੍ਰੀਤ ਲਿਖ ਕੇ premium. ਹਾਂ ਹਾਂ,
ਤੇ ਲਾਸਟ ਮੈਚ ਤੇ ਫੈਸਲਾ ਕਰਾਂਗੇ ਪੰਜਵੇਂ ਮੈਚ।
ਬਸ ਠੀਕ ਆ। ਉਹ ਤਾਂ ਬੱਤੇ ਬੱਤੇ ਦੀ ਸ਼ਰਤ, ਉਹ ਤਾਂ
ਬਸ ਚਲੋ
ਇਹ ਤਾਂ
ਬੱਤੇ ਪੀਵਾਂਗੇ,
ਚਲੋ, ਬੱਤੇ ਪੀਵਾਂਗੇ, ਉਦੋਂ ਨੂੰ ਗਰਮੀ ਆ ਜੂ।
LPL ਆ,
ਗਰਮੀ ਆ ਜਾਊਗੀ।
ਆ ਪਹਿਲਾ ਮੈਚ ਲੱਗ ਗਿਆ, ਓਕੇ।
ਹਾਂ, ਓਕੇ, ਧੰਨਵਾਦ
LPL ਆ।
ਸਾਰਿਆਂ ਨੂੰ ਉਹ ਲਿਆ ਕੇ ਦੇਣੀ ਆ।
ਧੰਨਵਾਦ।
ਆਪੇ ਹੀ LPL।
ਗੱਲ ਕਰ, ਮੇਰੀਆਂ ਸਰੈਂਟਰ ਫਰਸ਼ਾਂ ਨਹੀਂ ਸੀ ਖਾਧੀਆਂ ਨਹੀਂ ਜੇ ਕਿਤੇ।
ਓਏ ਬਾਸ, ਉਹ ਬਬਲ ਗੰਮਾ ਲਿਆਉਣੀਆਂ,
ਹਾਂ, ਉਹ ਐ ਮੂੰਹ ਸਾਰਿਆਂ ਦਾ ਵੱਜਦਾ ਹੋਵੇ, ਫੇਰ ਉਹ ਕਰੈਕਟਰ 'ਚ ਲੱਗਾਂਗੇ।
ਇੱਕ ਟੋਪੀਆਂ, ਇੱਕ ਐਨਕਾਂ।
ਇੱਕ ਉਹ ਸੈਂਡਵਾ
ਐਨਕਾਂ ਹੈਗੀਆਂ, ਮੈਨੂੰ ਦਾਨ ਹੋ ਗਿਆ
ਓਏ ਓਏ, ਇੱਧਰ ਐਨਕਾਂ ਦਾਨ ਹੋਈਆਂ ਹੋਈਆਂ ਕੱਲ ਦੀਆਂ।
ਕੱਲ, ਮੈਨੂੰ ਦਾਨ ਹੋ ਗਿਆ ਐਨਕਾਂ, ਮੈਂ ਉਹ ਲੈ ਕੇ ਆਉਂ।
ਹਾਂ, ਤੇ ਸਾਨੂੰ ਕ੍ਰਿਕਟ ਦਾ ਸਮਾਨ ਜੇ ਕੋਈ ਦਾਨ ਦੂਨ ਕਰਨਾ ਚਾਹੁੰਦਾ, ਦਾਨ ਕਰ ਸਕਦਾ।
ਹਾਂ, ਅਸੀਂ ਫਿਰ
ਹਾਂ, ਮਸ਼ਹੂਰੀ ਮਸ਼ਾਰੀ। ਆਹ ਮੈਟ ਤੇ ਤਾਂ ਮੇਰੇ ਸਟicker ਲੱਗਿਆ ਵਾ, ਆਹ ਕੰਪਨੀ ਦਾ ਲੱਗਿਆ ਵਾ, ਸ਼ੂਟਰ
ਸ਼ੂਟਰ ਦਾ,
ਆਹ ਕਿਹੜਾ ਦਾ ਐਂਡ ਗ੍ਰਿਪ।
ਵਾਲਿਆਂ ਦਾ। ਆਹ ਕੇਜੀ ਵਾਲਿਆਂ ਦਾ ਲੱਗਿਆ, ਕੇਜੀ ਵਾਲਿਆਂ ਦਾ ਲੱਗਿਆ ਵਾ।
ਇਹ ਜਗਰਾਉਂ ਵਾਲਿਆਂ ਦਾ ਆ, ਜਗਰਾਉਂ ਵਾਲਿਆਂ ਦਾ ਬੈਟ ਆ ਚੂ ਕੇ ਏਐਸ ਵਾਲਿਆਂ ਦਾ।
ਹਾਂ, ਇਹ ਜਗਰਾਉਂ ਵਾਲਿਆਂ ਦਾ, ਏਐਸ ਸਪੋਰਟਸ ਵਾਲਿਆਂ ਨੇ ਮੈਨੂੰ ਸਪਾਂਸਰ ਕੀਤਾ।
ਨਹੀਂ ਨਹੀਂ, ਆਪਾਂ ਕਸ਼ਮੀਰ ਚੱਲੀਏ, ਕਸ਼ਮੀਰੀ ਬਿੱਲੋ ਦੀਆਂ ਲਿਆਉਂਦੇ ਆ ਬੈਟ, ਕਸ਼ਮੀਰੀ ਬਿੱਲੋ।
ਆ ਬੈਟ ਮੁੱਲ ਲਿਆ ਸੀ, ਆਹ ਸਪਾਂਸਰ ਕੀਤਾ ਸੀ ਇਸ ਸਪੋਰਟਸ ਵਾਲਿਆਂ ਨੇ। ਆਹ ਬੈਟ ਵਿਕਰਾਂਤ ਸ਼ਰਮਾ ਲਵਾਇਆ ਹੋਇਆ, ਉਹ ਬੈਟ ਚੋਰੀ ਚੱਕਿਆ ਹੋਇਆ। ਹੁਣ ਇੰਨਿਆਂ ਬੰਦਿਆਂ ਚ ਚੋਰ ਹੈਗਾ ਵਿੱਚ ਹੀ ਆ, ਪਰ ਮੈਂ ਦੱਸਣਾ ਨਹੀਂ ਕੌਣ ਆ।
ਤੇ ਜਿੰਨਾ ਖਜ਼ਾਨੇ ਚ ਬੈਟ ਹੈ, ਖਜ਼ਾਨੇ ਭਰਪੂਰ
ਕਰੀ ਘੁਮਾ ਦੇ।
ਚਲੋ ਓਕੇ ਬਾ, ਪੜਦੇ ਵਾਲੀਆਂ ਗੱਲਾਂ।